ਜਲੰਧਰ 'ਚ ਕਾਲੇ ਸ਼ੀਸ਼ਿਆਂ ਵਾਲੀਆਂ ਗੱਡੀਆਂ 'ਚ ਗੇੜੀਆਂ ਮਾਰਨ ਵਾਲੇ ਹੋ ਜਾਣ ਸਾਵਧਾਨ, ਕਿਉਂਕਿ ਜਲੰਧਰ ਪੁਲਿਸ ਪੂਰੇ ਐਕਸ਼ਨ ਮੋਡ ਦੇ ਵਿੱਚ ਆ ਰਹੀ ਹੈ ਨਜ਼ਰ। ਹੁਣ ਨਹੀਂ ਰਹਿਣ ਦੇਣੀਆਂ ਪੁਲਿਸ ਨੇ ਸ਼ੀਸ਼ਿਆਂ ਉੱਤੇ ਕਾਲੀਆਂ ਫਿਲਮਾਂ। ਜੀ ਹਾਂ, ਤਸਵੀਰਾਂ ਜਲੰਧਰ ਦੇ ਪੋਸ਼ ਇਲਾਕੇ ਮਾਡਲ ਟਾਊਨ ਦੀਆਂ ਨੇ, ਜਿੱਥੇ ਕਿ ਕੁਝ ਨੌਜਵਾਨ ਸ਼ਰੇਆਮ ਗੱਡੀਆਂ ਉੱਤੇ ਕਾਲੀਆਂ ਫਿਲਮਾਂ ਲਵਾ ਕੇ ਘੁੰਮਦੇ ਹੋਏ ਨਜ਼ਰ ਆ ਰਹੇ ਸਨ। ਪਰ ਕਹਿੰਦੇ ਨੇ ਜੋ ਮਰਜ਼ੀ ਕਰ ਲੋ, ਜਦ ਧੱਕੇ ਚੜ੍ਹ ਗਿਆ ਪੰਜਾਬ ਪੁਲਿਸ ਦੇ ਤਾਂ ਫਿਰ ਬੰਦਾ ਨਹੀਂ ਬਚਦਾ, ਫਿਰ ਤਾਂ ਕਾਨੂੰਨ ਤੋੜਨ ਵਾਲਿਆਂ ਦੀ ਸ਼ਾਮਤ ਹੀ ਆਉਂਦੀ ਹੈ। ਤੇ ਅੱਜ ਇਹ ਸ਼ਾਮਤ ਆਈ ਹੋਈ ਸੀ ਜਲੰਧਰ ਦੇ ਵਿੱਚ, ਜਦੋਂ ਮੁੰਡੇ ਸ਼ਾਮ ਦੇ ਵੇਲੇ ਆਪਣੇ ਦੋਸਤਾਂ ਨਾਲ ਕਾਰਾਂ ਅਤੇ ਥਾਰਾਂ ਦੇ ਵਿੱਚ ਗੇੜੀਆਂ ਮਾਰ ਰਹੇ ਸੀ ਤੇ ਗੱਡੀਆਂ ਦੇ ਸ਼ੀਸ਼ਿਆਂ ਨੂੰ ਕਾਲੀਆਂ ਫਿਲਮਾਂ ਲਾਈਆਂ ਹੋਈਆਂ ਸਨ। ਬਸ ਫਿਰ ਪੁਲਿਸ ਨੇ ਨਾਕੇ ਤੇ ਰੋਕ ਕੇ ਲਵਾ ਦਿੱਤੀਆਂ ਉਹਨਾਂ ਦੀਆਂ ਕਾਰਾਂ ਉੱਤੇ ਸ਼ੀਸ਼ਿਆਂ ਤੋਂ ਕਾਲੀਆਂ ਫਿਲਮਾਂ।
ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਜਿੰਨੇ ਵੀ ਸਾਡੇ ਏਰੀਆਜ਼ ਨੇ, ਉਹਦੇ ਵਿੱਚ ਬਲੈਕ ਫਿਲਮਾਂ, ਹੂਟਰ ਲਾ ਕੇ ਬੁਲਟ ਦੇ ਮੋਟਰਸਾਈਕਲ ਤੇ ਪਟਾਕੇ ਪਾਉਣ ਵਾਲੇ ਜਾਂ ਗਲਤ ਨੰਬਰ ਅ, ਲਾ ਕੇ ਚੱਲਣ ਵਾਲੇ ਬੰਦਿਆਂ ਤੇ, ਉਹਨਾਂ ਦੇ ਖਿਲਾਫ ਜਿਹੜੀ ਅਸੀਂ ਕਾਰਵਾਈ ਜਿਹੜੀ ਆ ਮੁਹਿੰਮ ਵਿੱਢੀ ਹੋਈ ਹੈ। ਉਹਦੇ ਵਿੱਚ ਅਸੀਂ ਹੁਣ ਤੱਕ ਜਿਹੜੇ ਛੇ ਚਲਾਨ ਕੀਤੇ ਹੈਗੇ ਤੇ ਲਗਾਤਾਰ ਸਾਡੀਆਂ ਟੀਮਾਂ ਇਹ ਜਿਹੜੀਆਂ ਚਲਾਨ ਕਰ ਰਹੀਆਂ ਨੇ।
ਕਿਦੋਂ ਸਰ ਤੁਹਾਡੇ ਵੱਲੋਂ ਇੱਕ Thar ਗੱਡੀ ਨੂੰ ਰੋਕਿਆ ਜਾਂਦਾ, ਉਸ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਉਸ ਦੇ ਅੰਦਰੋਂ ਇੱਕ ਨੰਬਰ ਪਲੇਟ ਨਿਕਲਦੀ ਹੈ, ਜਿਸ ਦੇ ਵਿੱਚ ਉਸ ਨੰਬਰ ਪਲੇਟ ਦੇ ਉੱਤੇ Nagni ਔਰ ਕੋਡ ਨੰਬਰ ਲਗਾਇਆ ਗਿਆ, ਉਹ ਉਸ ਦਾ ਕੀ ਹੈ? ਤੁਹਾਡੇ ਵੱਲੋਂ ਉਸ ਨੌਜਵਾਨਾਂ ਨੂੰ ਵੀ ਪੁੱਛਿਆ ਗਿਆ ਉਹ?
ਬਿਲਕੁਲ, ਉਹ ਜਿਹੜਾ ਗੱਡੀ ਅਸੀਂ ਰੋਕੀ ਗਈ ਸੀ, ਉਹਦਾ ਜਿਹੜਾ ਓਨਰ ਸੀਗਾ ਉਹ ਆ ਰਿਹਾ ਹੈਗਾ ਥਾਣੇ। ਅਸੀਂ ਗੱਡੀ ਜਿਹੜੀ ਰਿਟੇਨ ਕਰ ਲਈ, ਆਪਦੇ ਕੋਲ ਲੈ ਲਈ ਹੈ ਕਬਜ਼ੇ ਵਿੱਚ। ਉਹ ਆ ਕੇ ਉਹਦੇ ਬਾਰੇ ਦੱਸ ਸਕਦਾ ਹੈਗਾ। ਇਹ ਨੰਬਰ ਪਲੇਟ ਉਹਦੀ ਗਲਤ ਸੀਗੀ, ਜਿਹੜੀ ਲੱਗੀ ਹੋਈ ਉਹ ਵੀ ਗਲਤ ਹੈਗੀ ਹੈ ਐਂਡ ਉਹਦੀ ਕਾਲੀ ਫਿਲਮ ਲੱਗੀ ਸੀ, ਉਹਦਾ ਅਸੀਂ ਚਲਾਨ ਕੀਤਾ ਹੈਗਾ।
ਜੀ।
ਤੇ ਭਵਿੱਖ ਦੇ ਵਿੱਚ ਵੀ ਸਾਡੇ ਆਉਣ ਵਾਲੀ ਟੀਮ ਦੇ ਵਿੱਚ ਇਸੇ ਤਰੀਕੇ ਨਾਲ ਚੱਲਦਾ ਰਹੇਗਾ। ਹੁਣ ਵੀ ਅਸੀਂ ਕਾਰ ਇੱਕ ਹੈਗੀ ਉਹ ਵੀ ਬਾਉਂਡ ਕੀਤੀ ਹੈ, ਜਿਹਦੇ ਕੋਲ ਡਾਕੂਮੈਂਟਸ ਨਹੀਂ ਸੀਗੇ। ਸੋ ਅੱਜ ਦੀ ਜਿਹੜੀ ਸਾਡੀ ਮੁਹਿੰਮ ਹੈਗੀ ਹੈ, ਲਗਾਤਾਰ ਜਿਹੜੀ ਇਹ ਇਸ ਤਰੀਕੇ ਨਾਲ ਚੱਲ ਰਹੀ ਹੈ। ਮਾਡਲ ਟਾਊਨ ਦੇ ਏਰੀਆ 'ਚ ਅਕਸਰ ਇਹ ਕੰਪਲੇਂਟ ਆਉਂਦੀ ਸੀਗੀ ਕਿ ਮਾਡਲ ਟਾਊਨ ਦੇ ਏਰੀਆ 'ਚ ਬਹੁਤ ਹੂਟਰ ਤੇ ਹੈ ਕਾਲੀ ਫਿਲਮਾਂ ਵਾਲੀਆਂ ਗੱਡੀਆਂ ਤੁਰੀਆਂ ਫਿਰਦੀਆਂ। ਅੱਜ ਅਸੀਂ ਉਹ ਸਾਰੀਆਂ ਉਹਨਾਂ ਤੇ ਨੱਥ ਪਾਉਣ ਵਾਸਤੇ ਇੱਥੇ ਸਾਰੀ ਟੀਮ, ਜ਼ੋਨ ਇੰਚਾਰਜ, ਚਾਰੇ ਜ਼ੋਨ ਇੰਚਾਰਜ ਪਲੱਸ ਸਾਡੇ ਜਿਹੜੇ ਹੈਗੇ ਆ ਅ, ਟੀਮਾਂ ਸਾਡੀਆਂ ਹੈਗੀਆਂ, ਵੱਖ ਵੱਖ ਇਕੱਠੀਆਂ ਕਰਕੇ ਅਸੀਂ ਕੰਮ ਕਰ ਰਹੇ ਹਾਂ।
ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਜਿਹੜੇ ਟ੍ਰੈਫਿਕ ਦੀਆਂ ਧੱਜੀਆਂ ਉਡਾਉਂਦੇ ਨੇ, ਉਹਨਾਂ ਦੇ ਉੱਤੇ ਕੀ ਐਕਸ਼ਨ ਤੁਹਾਡੇ ਵੱਲੋਂ?
ਅ, ਮੇਰੀ ਆਮ ਪਬਲਿਕ ਨੂੰ ਇਹ ਅਪੀਲ ਹੈਗੀ ਆ ਕਿ ਇਹਦੇ ਵਿੱਚ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਜਿਹੜੀ ਆ ਫਿਲਮ ਹੈਗੀ ਆ ਬਲੈਕ ਫਿਲਮਿੰਗ, ਉਹ ਨਹੀਂ ਲਾ ਸਕਦੇ। ਵਿਦ ਪਰਮਿਸ਼ਨ ਹੋਵੇ ਤਾਂ ਉਹ ਲਗਾ ਸਕਦੇ, ਜੇ ਉਹਨਾਂ ਕੋਲ ਪਰਮਿਸ਼ਨ ਨਹੀਂ ਹੈ ਤਾਂ ਉਹ ਨਹੀਂ ਲਗਾ ਸਕਦੇ, ਨਾ ਹੀ ਉਹ ਹੂਟਰ ਲਾ ਸਕਦੇ ਆ। ਐਂਡ ਜੇ ਉਹ ਬੱਚਾ ਉਹਨਾਂ ਕੋਲ ਲਰਨਰ ਲਾਇਸੈਂਸ ਹੈ ਤੇ ਉਹਨਾਂ ਕੋਲ ਗੱਡੀ ਚਲਾ ਰਿਹਾ, ਤੇ ਉਹ ਅਸੀਂ ਗੱਡੀ ਵੀ ਜਿਹੜੀ ਆ ਬਾਉਂਡ ਕਰਾਂਗੇ ਔਰ ਉਹਦੇ ਤੇ ਜਿਹੜਾ ਅੰਡਰ ਏਜ ਵਾਲਾ ਅਸੀਂ ਚਲਾਨ ਕੱਟ ਰਹੇ ਹਾਂ। ਆਪਣੇ ਬੱਚਿਆਂ ਨੂੰ ਉਹ ਇਸ ਗੱਲ ਨੂੰ ਸਮਝਾ ਕੇ ਰੱਖਣ ਕਿ ਇਹੋ ਜਿਹੀ ਕੋਈ ਵੀ ਜਿਹੜੀ ਹੈ ਲਾਅ ਨੂੰ ਬ੍ਰੇਕ ਨਾ ਕੀਤਾ ਜਾਵੇ।
ਹੁਣ ਤੁਸੀਂ ਵੀ ਸਾਵਧਾਨ ਹੋ ਜਾਓ। ਜਲੰਧਰ ਜਾਣ ਤੋਂ ਪਹਿਲਾਂ ਕਾਲੀਆਂ ਫਿਲਮਾਂ ਜੇਕਰ ਤੁਸੀਂ ਲਵਾਈਆਂ ਨੇ ਤਾਂ ਉਹਨਾਂ ਨੂੰ ਉਤਾਰ ਦਿਓ, ਨਹੀਂ ਤਾਂ ਟ੍ਰੈਫਿਕ ਰੂਲ ਤੋੜਨ ਵਾਲਿਆਂ ਖਿਲਾਫ ਕਾਰਵਾਈ ਕਰਨ ਲਈ ਪੁਲਿਸ ਤਿਆਰ ਬਰ ਤਿਆਰ ਬੈਠੀ ਹੈ। Bureau report, Chandigarh Khabernama.